ਲੋ ਦੋਸਤੋ, ਹਰਭਜਨ ਸਿੰਘ ਦੇ ਘਰ ਦਾ ਰਾਸ਼ਨ ਆਪਣੇ ਕੋਲ ਪਹੁੰਚਦਾ ਕਰਤਾ ਹੈ ਜੀ। ਤਾਂ ਇਹ ਇਸ ਵਾਰ ਸੇਵਾ ਹੈ ਜੀ ਸਾਡੀ ਛੋਟੀ ਭੈਣ ਬਲਜਿੰਦਰ ਕੌਰ ਇੰਸਪੈਕਟਰ ਨੇ। ਉਹਨਾਂ ਦੇ ਪਿਤਾ ਨੂੰ ਤਾਂ ਸਾਰੇ ਜਾਣਦੇ ਆ, ਅਮਰਜੀਤ ਸਿੰਘ ਜੀ ਨੂੰ। ਤੇ ਸਾਡੀ ਉਸ ਛੋਟੀ ਭੈਣ ਵੱਲੋਂ ਹੈ ਜੀ ਇਸ ਵਾਰ ਰਾਸ਼ਨ ਇਹ। ਤੇ ਹੁਣ ਅਸੀਂ ਛੱਡਣ ਜਾ ਰਹੇ ਹਾਂ। ਚੱਕ ਲੈ ਕਾਲੇ, ਚੱਕ ਲੈ। ਹਰਭਜਨ ਸਿੰਘ ਦੇ ਛੱਡਣ ਜਾ ਰਹੇ ਹਾਂ ਤੇ ਆਸ਼ੀਰਵਾਦ ਦਿਓ ਸਾਡੀ ਭੈਣ ਨੂੰ, ਉਹਨੂੰ ਬਲ ਬਖਸ਼ੇ ਇਸੇ ਤਰ੍ਹਾਂ ਦੇ ਚੰਗੇ ਕੰਮਾਂ ਦਾ। ਭੈਣ ਬਲਜਿੰਦਰ ਕੌਰ, ਇੰਸਪੈਕਟਰ ਮੋਹਾਲੀ।
ਅੰਦਰ ਆਵਾਂ?
ਆ ਜਾ, ਆ ਜਾ, ਨਾਲ ਹੀ ਆਈ। ਆ ਕਿੱਥੇ ਰੱਖਣਾ? ਨਾ, ਕੋਈ ਨਾ, ਤੁਸੀਂ ਬਾਅਦ ਵਿੱਚ ਕਰ ਲਿਓ।
ਅੰਦਰ ਵੀ ਆ ਜਾਓ।
ਹਾਂ, ਆ ਜਾ ਕਾਲੇ। ਕਿੱਥੇ ਰੱਖਣਾ?
ਅੰਦਰ ਆ ਜਾਓ ਵੀਰ ਜੀ, ਅੰਦਰ ਆ ਜਾਓ। ਚੱਪਲ ਵਿੱਚ ਪਾ ਲੈਂਦੇ।
ਨਾ, ਨਾ, ਕੋਈ ਨਾ, ਕੋਈ ਨਾ।
ਚਲੋ, ਕਾ ਗਿਆ।
ਹਾਂ। ਚੱਲ ਠੀਕ ਆ ਭਜਨ, ਆ ਜਾ ਕਾਲੇ, ਆ ਜਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ? ਆਰਾਮ।